ਲੰਗਰ ਸਮਝ ਕੇ ਵੰਡਿਆ ਜਾਏ।
ਅੱਛਾ।
ਕਿਉਂਕਿ ਜਿਹੜਾ ਲੰਗਰ ਆ ਨਾ, ਉਹ ਸਾਰੇ ਛਕਦੇ ਤੇ ਰੋਟੀ ਜਿਹੜੀ ਆ ਸਾਡੇ ਟੱਬਰ ਖਾਂਦਾ, ਖਾ ਕੇ ਰੱਜ ਕੇ ਸੌਂ ਜਾਂਦਾ।
ਹੂੰ ਹੂੰ
ਤੋ ਮੈਂ ਇੰਡਸਟਰੀ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਬੱਚੇ ਹੈਗੇ ਆ, ਟੈਲੈਂਟ ਹੈ ਜਿਨ੍ਹਾਂ ਦੇ ਅੰਦਰ, ਆਡੀਸ਼ਨ ਰੱਖੋ।
ਹੂੰ
ਆਡੀਸ਼ਨ ਕਰ ਲੈਂਦੇ ਆ, ਆਡੀਸ਼ਨ ਵਾਲੇ ਬੱਚਿਆਂ ਨੂੰ ਕੰਮ ਨਹੀਂ, ਐਕਟਰ ਫੇਰ ਉਹੀ ਹੁੰਦੇ ਆ।
<laughs>
ਆਡੀਸ਼ਨ ਹੋ ਜਾਂਦੇ, ਵਿਚਾਰਾ ਕੋਈ ਕਿਤੋਂ ਆਉਂਦਾ ਬੱਸ ਫੜ ਕੇ, ਕਿਤੋਂ ਆਉਂਦਾ ਧੱਕੇ ਖਾਂਦਾ ਹਨਾ।
ਹਾਂਜੀ।
ਆਡੀਸ਼ਨ ਹੋ ਜਾਂਦਾ, ਵਾਹ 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 ਬੁਲਾਵਾਂਗੇ ਸਭ, ਬੁਲਾਉਂਦੇ ਕੋਈ ਵੀ ਨਹੀਂ ਆਡੀਸ਼ਨ ਵਾਲੇ।
ਇਹ ਕਿਤੇ ਬਾਲੀਵੁੱਡ ਵਾਲਾ ਹੋ ਰਿਹਾ ਨਾ, ਜਿੱਦਾਂ ਬਾਲੀਵੁੱਡ 'ਚ ਇੱਕ ਵਰਡ ਬਹੁਤ ਫੇਮਸ ਹੈ ਨੈਪੋਟਿਜ਼ਮ, ਵੀ ਬੱਚੇ ਐਕਟਰਸ ਆਪਦੇ ਬੱਚਿਆਂ ਨੂੰ ਅੱਗੇ ਕਰ ਰਹੇ ਆ। ਹੁਣ ਵੀ ਅਸੀਂ Punjabi Industry 'ਚ ਵੀ ਦੇਖ ਰਹੇ ਹਾਂ ਕਿ ਬੰਦਾ ਆਪਦੀ ਫੈਮਿਲੀ ਨੂੰ ਹੀ ਅੱਗੇ ਤੋਰ ਰਿਹਾ।
ਦੇਖ ਲੈਣ ਕਰਕੇ ਤੇ ਤੁਹਾਨੂੰ ਜਿਹੜੇ ਐਕਟਰਾਂ ਦੇ ਬੱਚੇ ਜਿੰਨੇ ਕੁ ਕਾਮਯਾਬ ਹੋਏ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
<laughs> ਹੂੰ
ਉਹਦਾ ਰੀਜ਼ਨ ਇਹ ਕਿ ਬੱਚਿਆਂ ਨੇ ਸਟਰਗਲ ਨਹੀਂ ਕੀਤਾ ਹੋਇਆ, ਉਹ ਮਾਂ ਪਿਓ ਦੀ ਕਮਾਈ ਤੇ ਬੈਠੇ ਆ, ਉਹਨਾਂ ਦੀਆਂ ਗੱਡੀਆਂ ਤੇ ਬੈਠੇ ਹੋਏ ਆ, ਉਹਨਾਂ ਦੀਆਂ ਸ਼ੋਹਰਤਾਂ ਤੋਂ।
ਹੂੰ
ਉਹ ਕਹਿੰਦੇ ਲੋੜ ਹੀ ਨਹੀਂ ਸਾਨੂੰ ਕਰਨ ਦੀ।
ਹੂੰ
ਤੇ ਗਰੀਬ ਦਾ ਬੱਚਾ ਕੁਛ ਬਣਨ ਦੀ ਆਸ ਲੈ ਕੇ ਆਉਂਦਾ ਕਿ ਮੈਂ ਕਰਨਾ, ਮੈਂ ਕੁਛ ਕਰੂੰਗਾ ਤੇ ਹੋਊਗਾ।
ਪਰ ਉਹਨੂੰ।